ਸਤਿ ਸ਼੍ਰੀ ਅਕਾਲ ਜੀ। ਇਹ ਮੇਰਾ ਵੀਡੀਓ ਮੇਰੇ ਬਹੁਤ ਸਾਰੇ ਉਹਨਾਂ ਵਿਊਅਰਸ ਲਈ ਹੈ ਜਿਹੜੇ ਮੇਰੇ ਵੀਡੀਓਜ਼ ਦੇਖਦੇ ਵੀ ਹੈ ਔਰ ਉਹਨਾਂ ਦਾ ਇੰਟਰਸਟ ਹੈ ਮੇਰੇ ਇਸ ਸਾਇੰਸ ਦੇ ਵਿੱਚ ਕਿ ਹਿਪਨੋਸਿਸ ਹੈ ਕੀ। ਬਹੁਤੀਆਂ ਗਲਤਫਹਿਮੀਆਂ, ਬਹੁਤ ਵਾਰੀ ਬਹੁਤ ਵਾਰੀ ਗਲਤਫਹਿਮੀਆਂ ਹੀ ਹੁੰਦੀਆਂ। ਬੜੀ ਵਾਰੀ ਉਹ ਮੈਨੂੰ ਕਾਲ ਕਰਕੇ ਸਾਨੂੰ ਪੁੱਛਦੇ ਆ, ਮੇਰੇ ਸਟਾਫ ਕੋਲੋਂ, ਮੇਰੀ ਟੀਮ ਦੇ ਕੋਲੋਂ ਕਿ ਅਸੀਂ ਹਿਪਨੋਥੈਰੇਪੀ ਕਰਾਣੀ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਹਿਪਨੋਥੈਰੇਪੀ ਹੈ ਕੀ ਔਰ ਹਿਪਨੋਟਾਈਜ਼ ਦੇ ਬਾਰੇ ਉਹਨਾਂ ਨੇ ਕਿੰਨੀਆਂ ਗਲਤਫਹਿਮੀਆਂ ਪਾਲੀਆਂ ਹੁੰਦੀਆਂ। ਅੱਜ ਮੈਂ ਪੂਰਾ ਡਿਟੇਲ ਦੇ ਵਿੱਚ ਇਹ ਤੁਹਾਡੀ ਸਮਝ ਲਈ, ਜੇ ਤੁਹਾਨੂੰ ਨਹੀਂ ਕਿਸੇ ਹੋਰ ਨੂੰ ਵੀ ਲੋੜ ਹੈ, ਤੁਸੀਂ ਉਹਨੂੰ ਵੀ ਸਮਝਾ ਸਕਦੇ ਹੋ, ਉਹਨਾਂ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਹਿਪਨੋਸਿਸ ਦੇ ਲਈ ਬੜੀ ਗਲਤ ਫਹਿਮੀਆਂ ਕਿ ਇਹ ਤਾਂ ਜੀ ਬੰਦੇ ਨੂੰ ਕੰਟਰੋਲ ਕਰ ਲੈਂਦੇ ਹੈ, ਇਹਦੇ ਨਾਲ ਬੰਦਾ ਬੜੀਆਂ ਅਜੀਬ ਅਜੀਬ ਹਰਕਤਾਂ ਕਰਨ ਲੱਗ ਪੈਂਦਾ ਹੈ, ਜਾਂ ਇਹ ਸੰਮੋਹਨ ਹੈ, ਮਾਈਂਡ ਨੂੰ ਵਸ਼ 'ਚ ਕਰ ਲਿਆ ਜਾਂਦਾ ਹੈ, ਜਾਂ ਇਹ ਵਸ਼ੀਕਰਨ ਹੈ। ਇੱਦਾਂ ਦਾ ਕੁਛ ਨਹੀਂ ਹੈ, ਇਹ ਸਭ ਗਲਤ ਹੈ। ਇਹ ਜਿਹੜਾ ਕਲੀਨਿਕਲ ਹਿਪਨੋਥੈਰੇਪੀ ਹੈ ਜਿਹੜੀ ਮੈਂ ਪ੍ਰੈਕਟਿਸ ਕਰਦੀ ਹਾਂ, ਇੱਕ ਸਾਇੰਸ ਹੈ। ਸਾਇੰਸ ਕਿੱਦਾਂ? ਜਿੱਦਾਂ ਬਾਕੀ ਸਾਇੰਸਸ ਹੈ, ਸਾਈਕੋਲੋਜੀ ਸਾਇੰਸ ਹੈ, ਸੀਬੀਟੀ ਇੱਕ ਸਾਇੰਟੀਫਿਕ ਟੈਕਨੀਕ ਹੈ, ਹਿਪਨੋਥੈਰੇਪੀ ਵੀ ਇੱਕ ਸਾਇੰਟੀਫਿਕ ਟੈਕਨੀਕ ਹੈ। ਔਰ ਇਹ ਹੈ ਕੀ, ਇਹਦੇ ਬਾਰੇ ਸਮਝਦੇ ਹਾਂ। ਲੋਕਾਂ ਨੂੰ ਇਹਦੀ ਪੂਰੀ ਨੌਲੇਜ ਹੀ ਨਹੀਂ ਹੁੰਦੀ, ਨੌਲੇਜ ਨਹੀਂ ਹੁੰਦੀ ਤਾਂ ਉਹ ਕੁਝ ਵੀ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕਰਕੇ ਕੁਝ ਵੀ ਬੋਲਣ ਲੱਗ ਪੈਂਦੇ ਆ ਔਰ ਦੂਜੇ ਦੇ ਨਾਲ ਸ਼ੇਅਰ ਕਰਨ ਲੱਗ ਪੈਂਦੇ ਆ। ਪਰ ਸੱਚ ਇਹ ਹੈ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਤੁਹਾਨੂੰ ਹਿਪਨੋਸਿਸ ਦੇ ਵਿੱਚ ਨਹੀਂ ਲੈ ਕੇ ਜਾ ਸਕਦਾ ਔਰ ਨਾ ਕੋਈ ਚੇਂਜ ਲੈ ਕੇ ਆ ਸਕਦਾ ਹੈ। ਮਤਲਬ ਇਹ ਕਿ ਹਿਪਨੋਸਿਸ ਦੇ ਵਿੱਚ ਹਮੇਸ਼ਾ ਪਾਵਰ ਜਿਹੜਾ ਬੰਦਾ ਹਿਪਨੋਥੈਰੇਪੀ ਕਰਾ ਰਿਹਾ ਹੁੰਦਾ ਹੈ ਉਹਦੇ ਕੋਲ ਹੁੰਦੀ ਹੈ। ਹਿਪਨੋਸਿਸ ਦਾ ਬੇਸਿਸ ਕੀ ਹੈ? ਦੋ ਚੀਜ਼ਾਂ ਹੈ ਹਿਪਨੋਸਿਸ ਦਾ ਬੇਸਿਸ। ਇੱਕ ਹੈ ਕੌਨਸ਼ੀਅਸ ਮਾਈਂਡ, ਜਿਹਨੂੰ ਚੇਤਨ ਮਨ ਕਹਿੰਦੇ ਆ, ਇੱਕ ਹੈ ਸਬਕੌਂਸ਼ੀਅਸ ਮਾਈਂਡ, ਜਿਹਨੂੰ ਅਵਚੇਤਨ ਮਨ ਅਸੀਂ ਕਹਿੰਦੇ ਆ। ਸਬਕੌਂਸ਼ੀਅਸ ਮਾਈਂਡ ਔਰ ਕੌਨਸ਼ੀਅਸ ਮਾਈਂਡ ਹੈ ਕੀ? ਕੌਨਸ਼ੀਅਸ ਮਾਈਂਡ ਜਿਹੜਾ ਹਮੇਸ਼ਾ ਲੌਜੀਕਲ ਹੈ, ਐਨਾਲਿਟੀਕਲ ਹੈ, ਜਿਹੜਾ ਹਮੇਸ਼ਾ ਸਾਨੂੰ ਦੱਸ ਰਿਹਾ ਇਹ ਗਲਤ ਹੈ, ਇਹ ਸਹੀ ਹੈ, ਇਹ ਨਹੀਂ ਕਰਨਾ, ਜਾਂ ਮੈਨੂੰ ਗੁੱਸਾ ਇਸ ਕਰਕੇ ਆਉਂਦਾ ਕਿਉਂਕਿ ਮੈਨੂੰ ਬਚਪਨ 'ਚ ਬਹੁਤ ਮਾਰ ਪਈ ਸੀ, ਮੰਮੀ ਹਮੇਸ਼ਾ ਗੁੱਸਾ ਕਰਦੇ ਹੁੰਦੇ ਸੀਗੇ, ਇਸ ਕਾਰਨ ਇਹ ਮੇਰੇ ਅੰਦਰ ਗੁੱਸਾ ਆ ਗਿਆ। ਇਹ ਲੌਜੀਕਲੀ ਅਸੀਂ ਆਪਣੇ ਬਿਲਕੁਲ ਰੀਜ਼ਨਸ ਦਿੰਦੇ ਹਾਂ ਕਿ ਮੈਂ ਇੱਦਾਂ ਦਾ ਕਿਉਂ ਹੈ, ਇਹ ਗਲਤ ਹੈ, ਇਹ ਦਿਨ ਹੈ ਤੇ ਇਹਨੂੰ ਦਿਨ ਨਹੀਂ ਕਹਿਣਾ, ਇਹ ਰਾਤ ਹੈ ਤੇ ਇਹਨੂੰ ਰਾਤ ਹੀ ਕਹਿਣਾ। ਮਤਲਬ ਔਰ ਜਿਹੜਾ ਜਿੰਨਾ ਵੀ ਲੌਜੀਕਲ ਅਸੀਂ ਗੱਲਾਂ ਕਰਦੇ ਹਾਂ, ਅਸੀਂ ਕੌਨਸ਼ੀਅਸ ਮਾਈਂਡ ਤੋਂ ਕਰਦੇ ਹਾਂ। ਔਰ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਇਹਦੇ ਵਿੱਚ ਸਾਰੀ ਤਰ੍ਹਾਂ ਦੀ ਸਾਡੀ ਇਨਫੋਰਮੇਸ਼ਨ ਹੈ। ਇਹਨੂੰ ਨਾ ਇੱਕ ਕਹਾਣੀ ਦੇ ਵਿੱਚ ਮੈਂ ਤੁਹਾਨੂੰ ਸੁਣਾਉਂਦੀ ਹਾਂ। ਇੱਕ ਕਹਾਣੀ ਕਿੱਦਾਂ ਕਿ ਤੁਸੀਂ ਇਹ ਸੋਚ ਲਓ, ਇੱਕ ਬਹੁਤ ਵੱਡਾ ਜਿਹਾ ਘਰ ਹੈ ਜਿਹਦੇ ਵਿੱਚ ਤੁਹਾਡਾ ਇੱਕ ਦੋਸਤ ਬੈਠਾ ਹੈ ਔਰ ਤੁਸੀਂ ਉਹਨੂੰ ਮਿਲਣ ਜਾਣਾ, ਠੀਕ ਹੈ, ਔਰ ਪਰ ਉਸ ਬੜੇ ਵੱਡੇ ਜਿਹੇ ਘਰ ਦੇ ਬਾਹਰ ਇੱਕ ਗਾਰਡ ਬੈਠਾ ਹੈ। ਉਹ ਜਿਹੜਾ ਗਾਰਡ ਹੈ ਨਾ, ਜਿਹੜਾ ਤੁਹਾਨੂੰ ਅੰਦਰ ਜਾਣ ਨਹੀਂ ਦੇਵੇਗਾ, ਇਹ ਤੁਹਾਡਾ ਕੌਨਸ਼ੀਅਸ ਮਾਈਂਡ ਹੈ। ਮਤਲਬ ਉਹਨੂੰ ਰੀਜ਼ਨ ਦੇਣਾ ਪੈਣਾ ਤੁਸੀਂ ਅੰਦਰ ਕਿਉਂ ਜਾਣਾ ਹੈ, ਕਿਉਂ ਨਹੀਂ ਜਾਣਾ ਹੈ। ਮਤਲਬ ਹਰ ਬੰਦਾ ਉਸ ਘਰ ਦੇ ਅੰਦਰ ਨਹੀਂ ਐਂਟਰ ਕਰ ਸਕਦਾ। ਹੁਣ ਤੁਸੀਂ ਆਪਣੇ ਦੋਸਤ ਨੂੰ ਮਿਲਣਾ ਹੈ, ਮਤਲਬ ਤੁਸੀਂ ਆਪਣੇ ਸਬਕੌਂਸ਼ੀਅਸ ਨੂੰ ਮਿਲਣਾ ਹੈ, ਕਿਉਂਕਿ ਉਹਦੇ ਵਿੱਚ ਐਦਾਂ ਦੀ ਇਨਫੋਰਮੇਸ਼ਨ ਹੈ ਜਿਹਨੂੰ ਚੇਂਜ ਕਰਕੇ ਤੁਹਾਡੀ ਲਾਈਫ ਚੇਂਜ ਹੋ ਸਕਦੀ ਹੈ। ਮਤਲਬ ਐਦਾਂ ਦਾ ਦੋਸਤ ਹੈ ਉਸ ਘਰ ਦੇ ਵਿੱਚ ਜਿਹਨੂੰ ਮਿਲ ਕੇ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਤੁਸੀਂ ਇਹਦਾ ਐਗਜ਼ਾਮਪਲ ਐਦਾਂ ਲੈ ਸਕਦੇ ਹੋ ਜਿੱਦਾਂ ਭਗਵਾਨ ਕ੍ਰਿਸ਼ਨ ਔਰ ਸੁਦਾਮਾ ਹੈ ਨਾ, ਜਿੱਦਾਂ ਸੁਦਾਮਾ ਭਗਵਾਨ ਕ੍ਰਿਸ਼ਨ ਨੂੰ ਮਿਲ ਕੇ ਆਏ ਉਹਨਾਂ ਦੇ ਮਹਿਲ ਦੇ ਵਿੱਚ ਜਾ ਕੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਬਦਲ ਗਈ। ਉੱਦਾਂ ਹੀ ਤੁਹਾਡਾ ਸਬਕੌਂਸ਼ੀਅਸ ਮਾਈਂਡ ਹੈ ਜਿਹਦੇ ਵਿੱਚ ਤੁਹਾਡੀ ਜ਼ਿੰਦਗੀ ਬਦਲਣ ਦੀ, ਤੁਹਾਡੀ ਸੋਚ ਬਦਲਣ ਦੀ ਕਪੈਸਿਟੀ ਹੈ, ਪਰ ਉਹਦੇ ਬਾਹਰ, ਉਸ ਵੱਡੇ ਜਿਹੇ ਘਰ ਦੇ ਬਾਹਰ ਕੌਨਸ਼ੀਅਸ ਮਾਈਂਡ ਬੈਠਾ ਹੈ ਜਿਹੜਾ ਤੁਹਾਨੂੰ ਲੌਜੀਕਲੀ ਕੁਛ, ਕਈ ਵਾਰੀ ਸਾਡੇ ਕੋਰ ਬਿਲੀਫਸ ਗਲਤ ਹੋ ਜਾਂਦੇ ਹੈ, ਸੋਚ ਗਲਤ ਹੋ ਜਾਂਦੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਗੁੱਸਾ ਇਸ ਲਈ ਕਰਦੀ ਪਈ ਹਾਂ ਕਿਉਂਕਿ ਮੈਨੂੰ ਬਚਪਨ 'ਚ ਬਹੁਤ ਮਾਰਿਆ ਗਿਆ। ਮੰਮੀ ਦਾ ਮਾਰਨਾ ਕੀ ਸੀਗਾ ਲੌਜੀਕਲੀ, ਕਿਉਂ ਮਾਰਿਆ ਉਹਨਾਂ ਨੇ, ਕਿਉਂ ਨਹੀਂ ਮਾਰਿਆ, ਅਸੀਂ ਉਹਦਾ ਆਪਣੇ ਹਿਸਾਬ ਨਾਲ ਮੀਨਿੰਗ ਬਣਾ ਲਿਆ ਔਰ ਉਹਨੂੰ ਅਟੈਚ ਜਸਟੀਫਾਈ ਕਰ ਲਿਆ, ਰੈਸ਼ਨਲਾਈਜ਼ ਕਰ ਲਿਆ ਗਲਤ ਤਰੀਕੇ ਨਾਲ ਕਿ ਮੈਨੂੰ ਮਾਰਿਆ ਗਿਆ ਇਸ ਲਈ ਮੈਂ ਇੱਦਾਂ ਦਾ। ਤਾਂ ਹੁਣ ਅਸੀਂ ਕੀ ਕਰਨਾ ਹੈ, ਜੇ ਕੌਨਸ਼ੀਅਸ ਮਾਈਂਡ ਨੂੰ ਜਿਹੜਾ ਬਾਹਰ ਉਸ ਘਰ ਦੇ ਬਾਹਰ ਖੜ੍ਹਾ ਹੈ, ਉਹਨੂੰ ਗਾਰਡ ਨੂੰ ਅਸੀਂ ਬਹਿਲਾ ਫੁਸਲਾ ਕੇ, ਜਰਾ ਜਿਹਨੂੰ ਕਹਿੰਦੇ ਆ ਪਿਆਰ ਦੇ ਨਾਲ ਰਿਸ਼ਵਤ ਦੇ ਕੇ ਜਾਂ ਉਹਨੂੰ ਬਾਈਪਾਸ ਕਰਕੇ ਆਪਣੇ ਫਰੈਂਡ ਨੂੰ ਜਾ ਕੇ ਮਿਲ ਲਈਏ, ਤਾਂ ਅਸੀਂ ਆਪਣੇ ਆਪ 'ਚ ਚੇਂਜ ਲਿਆ ਸਕਦੇ, ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਉੱਦਾਂ ਹੀ ਜਦੋਂ ਅਸੀਂ ਕੌਨਸ਼ੀਅਸ ਮਾਈਂਡ ਨੂੰ ਬਾਈਪਾਸ ਕਰਕੇ ਸਬਕੌਂਸ਼ੀਅਸ ਦੇ ਕੋਲ ਜਾਵਾਂਗੇ, ਉੱਥੇ ਨਵੀਂ ਇਨਫੋਰਮੇਸ਼ਨ ਉਹਨੂੰ ਦੇਵਾਂਗੇ, ਆਪਣੇ ਕੋਰ ਬਿਲੀਫਸ ਜੋ ਜਿੱਦਾਂ ਅਸੀਂ ਸੋਚਦੇ ਹਾਂ ਉਹਨੂੰ ਬਦਲਾਂਗੇ, ਤਾਂ ਆਟੋਮੈਟਿਕਲੀ ਉਹਦਾ ਰਿਜ਼ਲਟ ਸਾਡੀ ਕੌਨਸ਼ੀਅਸ ਲਾਈਫ 'ਚ ਆਏਗਾ। ਤਾਂ ਉੱਦਾਂ ਹੀ ਹਿਪਨੌਸਿਸ ਦੇ ਵਿੱਚ ਅਸੀਂ ਕੀ ਕਰਦੇ ਹਾਂ, through trance, through relaxation conscious mind ਨੂੰ ਸ਼ਾਂਤ ਕਰ ਦਿੰਦੇ ਹਾਂ। ਕੌਨਸ਼ੀਅਸ ਮਾਈਂਡ ਅੱਖਾਂ ਬੰਦ ਕਰਾ ਕੇ ਜਦੋਂ ਇੱਕ ਚੇਅਰ 'ਤੇ ਲਟਾਇਆ ਜਾਂਦਾ ਹੈ, ਜਿਹੜੀ ਰਿਲੈਕਸੇਸ਼ਨ ਵਾਲੀ ਚੇਅਰ ਹੁੰਦੀ ਹੈ ਜਿੱਥੇ ਹਿਪਨੌਸਿਸ ਕੀਤਾ ਜਾਂਦਾ ਹੈ, ਉੱਥੇ ਲਟਾਇਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਬਾਡੀ ਨੂੰ ਰਿਲੈਕਸ ਕੀਤਾ ਜਾਂਦਾ ਹੈ। ਬਾਡੀ ਕੀ ਹੈ? ਸਾਡਾ ਕੌਨਸ਼ੀਅਸ ਮਾਈਂਡ। ਕੌਨਸ਼ੀਅਸ ਮਾਈਂਡ ਨੂੰ ਰਿਲੈਕਸ ਕਰਨ ਤੋਂ ਬਾਅਦ ਹੌਲੀ ਹੌਲੀ ਅਸੀਂ ਸਬਕੌਂਸ਼ੀਅਸ ਨੂੰ ਐਕਸੈਸ ਕਰਦੇ ਹਾਂ। ਉੱਥੇ ਸਾਡੀ ਸਾਰੀ ਇਨਫੋਰਮੇਸ਼ਨ ਹੈ, ਸਾਡੀ ਲਾਈਫ ਦਾ ਇੱਕ ਇੱਕ ਇਮੋਸ਼ਨ, ਇੱਕ ਇੱਕ ਐਕਸਪੀਰੀਅੰਸ ਸਬਕੌਂਸ਼ੀਅਸ ਦੇ ਕੋਲ ਸਾਡਾ ਸਾਰਾ ਡੇਟਾ ਹੈ। ਮੈਂ ਤਾਂ ਪਾਸਟ ਲਾਈਫ ਰਿਗਰੈਸ਼ਨ ਥੈਰੇਪਿਸਟ ਹੈ, ਤਾਂ ਮੇਰਾ ਤਾਂ ਇਹ ਵੀ ਹੈ, ਅੱਗੇ ਵੀ ਹੈ ਕਿ not just ਇਸ ਲਾਈਫ ਦਾ ਡੇਟਾ ਸਬਕੌਂਸ਼ੀਅਸ ਦੇ ਕੋਲ ਹੁੰਦਾ ਹੈ, ਸਾਡੀਆਂ ਪਿਛਲੀ ਲਾਈਫਸ ਦਾ ਡੇਟਾ। ਸਾਡੀ ਕਹਾਣੀ ਤਾਂ ਮਦਰ ਦੀ ਵੂਮ ਚੋਂ ਹੀ ਸ਼ੁਰੂ ਹੋ ਜਾਂਦੀ ਹੈ। ਸਾਡੀ ਕਹਾਣੀ ਤਾਂ ਜੋ ਮਾਂ ਫੀਲ ਕਰਦੀ ਹੈ ਉਹੀ ਬੱਚਾ ਫੀਲ ਕਰਨਾ ਸ਼ੁਰੂ ਹੋ ਜਾਂਦਾ ਹੈ। ਮਤਲਬ ਇਹਦਾ ਪ੍ਰੂਫ ਹੈ, ਬਕਾਇਦਾ ਪ੍ਰੂਫ ਹੈ ਸਾਡੀ ਮਾਈਥੋਲੋਜੀ ਮਾਈਥੋਲੋਜੀ ਦੇ ਵਿੱਚ। ਜਿੱਦਾਂ ਕਹਿੰਦੇ ਕਿ ਅਭਿਮਨਿਊ ਨੇ ਚੱਕਰਵਿਊ ਦੇ ਵਿੱਚ ਜਾਣਾ ਮਾਂ ਦੇ ਪੇਟ 'ਚ ਹੀ ਸਿੱਖ ਲਿਆ ਸੀਗਾ। ਮਾਂ ਦਾ ਇੱਕ ਇੱਕ ਇਮੋਸ਼ਨ ਬੱਚੇ ਤੇ ਸੋਚ ਤੇ ਅਸਰ ਕਰਦਾ ਹੈ, ਪਰ ਉਹ ਪਤਾ ਕਿੱਦਾਂ ਚੱਲਦਾ ਹੈ? ਉਹ ਸਾਨੂੰ ਪਤਾ ਬਾਅਦ ਦੇ ਵਿੱਚ ਚੱਲਦਾ ਹੈ। ਔਰ ਉਹ ਬੱਚਾ ਕਿਹੜਾ ਪਾਰਟ ਹੈ ਜਿਹੜਾ ਜਿਹਦੇ ਵਿੱਚ ਬੱਚਾ ਉਹ ਇਨਫੋਰਮੇਸ਼ਨ ਲੈ ਰਿਹਾ? ਸਬਕੌਂਸ਼ੀਅਸ। ਸਬਕੌਂਸ਼ੀਅਸ ਜਦੋਂ ਬਾਡੀ ਬੱਚਾ ਮਾਂ ਦੇ ਪੇਟ 'ਚ ਹੈ ਜਾਂ ਸਾਡੀ ਪਹਿਲੀਆਂ ਵੀ ਲਾਈਫਸ ਹੈ, ਉਹ ਸਾਰਾ ਇਨਫੋਰਮੇਸ਼ਨ ਸਾਡੇ ਸਬਕੌਂਸ਼ੀਅਸ ਦੇ ਕੋਲ ਹੁੰਦਾ ਹੈ। ਔਰ ਕਈ ਵਾਰੀ ਜਦੋਂ ਅਸੀਂ ਸਬਕੌਂਸ਼ੀਅਸ ਨੂੰ ਐਕਸੈਸ ਕਰਦੇ ਹਾਂ ਟਰਾਂਸ ਦੇ ਥਰੂ ਜਾ ਕੇ, ਹਿਪਨੌਸਿਸ ਦੇ ਥਰੂ ਜਾ ਕੇ, ਤਾਂ ਕਈ ਵਾਰੀ ਆਪਣੇ ਅਸੀਂ ਕੋਰ ਬਿਲੀਫਸ ਬਦਲ ਲੈਂਦੇ ਹਾਂ। ਜਿੱਦਾਂ ਤੁਹਾਨੂੰ ਹੁਣ ਮੈਂ ਇਹਦਾ ਅੱਗੇ ਨੈਕਸਟ ਲੈਵਲ ਇਹ ਹੈ, ਹਰ ਬਿਮਾਰੀ ਸਾਡੀ ਸੋਚ ਤੋਂ ਸ਼ੁਰੂ ਹੁੰਦੀ ਹੈ। ਇਹ ਹੈਰਾਨੀ ਵਾਲੀ ਸਟੇਟਮੈਂਟ ਹੈ, ਪਰ ਇਹ ਸੱਚ ਹੈ। ਕੋਈ ਵੀ ਚੀਜ਼ ਜਿਹੜੀ ਐਗਜ਼ਿਸਟ ਕਰ ਰਹੀ ਹੈ ਇਸ ਦੁਨੀਆ ਦੇ ਵਿੱਚ, ਟੇਬਲ, ਕੁਰਸੀ, ਤਾਜ ਮਹਿਲ, ਸੋਚ ਸਾਡੀ, ਕੋਈ ਵੀ ਰਿਸ਼ਤਾ, ਇਹ ਹਮੇਸ਼ਾ ਸਾਡੀ ਸੋਚ ਵਿੱਚ ਪਹਿਲਾਂ ਆਉਂਦਾ ਹੈ, ਬਾਅਦ ਦੇ ਵਿੱਚ ਇਹ ਫਿਜ਼ੀਕਲ ਫਾਰਮ ਦੇ ਵਿੱਚ ਆਉਂਦਾ ਹੈ। ਇਸੀ ਲਈ ਸਾਰੀ ਦੁਨੀਆ ਦੇ ਵਿੱਚ ਜੇ ਅੱਜ ਕੰਮ ਹੋ ਰਿਹਾ ਤਾਂ ਸੋਚ ਤੇ ਕੰਮ ਹੋ ਰਿਹਾ। ਸੋਚ ਹੀ ਹੈ ਜਿਹੜੀ ਸਾਨੂੰ ਬਣਾਉਂਦੀ ਹੈ, ਸੋਚ ਹੀ ਹੈ ਜਿਹੜੀ ਸਾਨੂੰ ਖਤਮ ਕਰਦੀ ਹੈ। ਬਹੁਤ ਵਾਰੀ ਅਸੀਂ, ਬਹੁਤ ਵਾਰੀ ਨਹੀਂ, ਰਾਦਰ ਹਰ ਵਾਰੀ ਕੋਈ ਵੀ ਬਿਮਾਰੀ ਹੁੰਦੀ ਹੈ, ਇਹ ਸਾਡੀ ਸੋਚ ਦੇ ਕਾਰਨ ਹੁੰਦੀ ਹੈ। ਮੈਂ ਇੱਕ ਵੀਡੀਓ ਬਣਾਈ ਸੀ ਪਿਛਲੀ ਵਾਰੀ ਕਿ eighty percent of the diseases, auto immune diseases females ਨੂੰ ਹੁੰਦੀਆਂ, ਕਿਹਦੇ ਕਾਰਨ ਹੁੰਦੀਆਂ? ਸੋਚ ਦੇ ਕਾਰਨ ਹੁੰਦੀਆਂ। ਔਰ ਬਕਾਇਦਾ ਲਾਅ ਆਫ ਅਟਰੈਕਸ਼ਨ ਦੇ ਵਿੱਚ ਲੂਈ ਹੇ ਨੇ ਬਹੁਤ ਸੋਹਣੀ ਕਿਤਾਬ You Can Heal Your Life ਦੇ ਵਿੱਚ ਇੱਕ ਇੱਕ ਤੁਹਾਡੀ ਸੋਚ ਦਾ ਕਨੈਕਸ਼ਨ ਬਿਮਾਰੀ ਨਾਲ ਬਣਾਇਆ ਹੈ ਕਿ ਜੇ ਤੁਹਾਨੂੰ ਹਾਰਟ ਦੀ ਡਿਜ਼ੀਜ਼ ਹੈ, ਇਹਦਾ ਮਤਲਬ ਹੈ ਤੁਸੀਂ ਦਿਲ ਨਾਲ ਜ਼ਿੰਦਗੀ ਜੀ ਨਹੀਂ ਹੋ। ਜੇ ਤੁਹਾਨੂੰ ਕੈਂਸਰ ਹੈ ਤਾਂ ਸ਼ਾਇਦ ਤੁਹਾਨੂੰ ਕੋਈ ਇੱਦਾਂ ਦਾ ਜ਼ਖਮ ਹੈ ਜਿਹੜਾ ਕਦੀ ਭਰਿਆ ਹੀ ਨਹੀਂ। ਤਾਂ ਇਹ ਸਾਰਾ ਕੁਝ ਕਿੱਥੇ ਹੈ? ਇਹ ਸਾਰਾ ਕੁਝ ਸਾਡੀ ਸੋਚ ਦੇ ਵਿੱਚ ਹੀ ਤਾਂ ਹੈ। ਤਾਂ ਸੋਚ ਨੂੰ ਕਿੱਦਾਂ ਬਦਲਿਆ ਜਾ ਸਕਦਾ ਹੈ? ਥਰੂ ਹਿਪਨੌਸਿਸ। ਸੋਚ ਨੂੰ ਪਹਿਲਾਂ ਜਿਹੜੀ ਨੈਗੇਟਿਵ ਅਸੀਂ ਫੀਲਿੰਗਸ ਹੈਗੀਆਂ, ਨੈਗੇਟਿਵ ਇਮੋਸ਼ਨਸ, ਨੈਗੇਟਿਵ ਐਸੋਸੀਏਸ਼ਨਸ ਹੈ, ਉਹ ਅਸੀਂ ਸਬਕੌਂਸ਼ੀਅਸ ਵਿੱਚ ਜਾ ਕੇ, ਜਿੱਦਾਂ ਕਹਿੰਦੇ ਆਪਣੇ ਬੈਸਟ ਫਰੈਂਡਸ ਦੀ ਪ੍ਰੈਜ਼ੈਂਸ ਵਿੱਚ ਜਾ ਕੇ ਅੱਛਾ ਫੀਲ ਕਰਕੇ ਉਹਨੂੰ ਪਹਿਲਾਂ ਡਿਲੀਟ ਕਰਦੇ ਹੈ, ਫਿਰ ਆਪਣੀ ਨਵੀਆਂ, ਫਿਰ ਉੱਥੇ ਸੁਜੈਸਟੇਬਿਲਿਟੀ ਦੇ ਸੈਸ਼ਨਸ ਹੁੰਦੇ ਆ, ਫਿਰ ਨਵੀਆਂ ਸੁਜੈਸ਼ਨਸ ਦਿੱਤੀਆਂ ਜਾਂਦੀਆਂ। ਔਰ ਨਵੀਆਂ ਸੁਜੈਸ਼ਨਸ ਕਿਉਂਕਿ ਕੌਨਸ਼ੀਅਸ ਮਾਈਂਡ ਨੂੰ ਰਿਲੈਕਸ ਕਰਕੇ ਦਿੱਤੀਆਂ ਗਈਆਂ ਹੁੰਦੀਆਂ, ਤਾਂ ਉਹ ਨਵੀਆਂ ਸੁਜੈਸ਼ਨਸ, ਔਰ ਉਹ ਕਦੇ ਵੀ ਥੈਰੇਪਿਸਟ ਨਹੀਂ ਦੇ ਸਕਦਾ, ਕੋਈ ਹੀਲਰ ਤੁਹਾਨੂੰ ਨਹੀਂ ਦੱਸ ਸਕਦਾ ਕਿ ਤੁਹਾਡੀ ਜ਼ਿੰਦਗੀ ਇੱਦਾਂ ਬਦਲ ਸਕਦੀ ਹੈ। ਤੁਸੀਂ ਆਪ ਹੀ ਆਪਣੇ ਆਪ ਨੂੰ ਪਰਮਿਸ਼ਨ ਦਿੰਦੇ ਹੋ, ਆਪ ਹੀ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਇਹ ਫੀਲ ਕਰਨਾ ਚਾਹੁੰਦਾ ਔਰ ਇਹ ਸੋਚ ਨੂੰ ਮੈਂ ਨਹੀਂ ਰੱਖਣਾ ਚਾਹੁੰਦਾ। ਬਿਲਕੁਲ ਪੂਰਾ ਦਾ ਪੂਰਾ ਕੰਟਰੋਲ ਤੁਹਾਡੇ ਆਪਣੇ ਹੱਥ ਦੇ ਵਿੱਚ ਹੁੰਦਾ ਹੈ, even under even under hypnosis ਤੁਸੀਂ ਫੁੱਲੀ ਆਪਣੇ ਮਾਈਂਡ ਦੇ ਕੰਟਰੋਲ ਦੇ ਵਿੱਚ ਹੁੰਦੇ ਹੋ, ਜਦੋਂ ਤੁਸੀਂ ਆਪ ਹੀ ਡਿਸਾਈਡ ਕਰਦੇ ਹੋ ਆਪਣੇ ਕੋਰ ਬਿਲੀਫ ਨੂੰ ਸਮਝ ਕੇ ਕਿ ਮੈਂ ਗਲਤ ਸੋਚਦਾ ਪਿਆ ਸੀਗਾ ਕਿ ਮੰਮੀ ਦੇ ਮਾਰਨ ਦੇ ਕਾਰਨ ਮੇਰੇ ਅੰਦਰ ਗੁੱਸਾ ਐਡ ਨਹੀਂ ਹੋਇਆ, ਰਾਦਰ ਮੈਂ ਹੋਰ ਕੰਪੈਸ਼ਨੇਟ ਹੋ ਸਕਦਾ ਸੀਗਾ।
ਇੰਨਾ ਮੇਰੇ ਅੰਦਰ ਪਿਆਰ ਆ ਸਕਦਾ ਸੀਗਾ ਕਿ ਮਾਰ ਖਾ ਕੇ ਬੜਾ ਬੁਰਾ ਫੀਲ ਹੁੰਦਾ ਹੈ ਤੇ ਇਸ ਕਰਕੇ ਮੈਂ ਕਦੀ ਕਿਸੇ ਨਾਲ ਗੁੱਸਾ ਨਹੀਂ ਕਰਨਾ। ਪਰ ਇੰਸਟੈਡ ਉਹ ਸਾਡੇ ਅੰਦਰ ਆਂਦਾ ਨਹੀਂ ਹੈ, ਅਸੀਂ ਬਲੇਮ ਗੇਮ ਦੇ ਵਿੱਚ ਚਲੇ ਜਾਂਦੇ ਹਾਂ। ਔਰ ਜਦੋਂ ਅੰਡਰ ਟਰਾਂਸ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਫੇਰ ਰੀਕਾਲ ਕਰਦੇ ਹਾਂ ਔਰ ਰੀਫਰੇਮ ਕਰਦੇ ਹਾਂ, ਤਾਂ ਸਾਡਾ ਮਾਈਂਡ ਸ਼ਿਫਟ ਹੁੰਦਾ ਹੈ। ਇਹ ਮਾਈਂਡ ਸ਼ਿਫਟ ਕਰਨ ਵਾਲੀ ਟੈਕਨੀਕ ਹੈ। ਇਹਦੇ ਨਾਲ ਸਾਡੀ ਸੋਚ ਸਾਡੀ ਆਪਣੀ ਮਰਜ਼ੀ ਦੇ ਨਾਲ ਬਦਲਦੀ ਹੈ, ਹਿਪਨੋਥੈਰੇਪਿਸਟ ਦੀ ਮਰਜ਼ੀ ਨਾਲ ਨਾਲ ਨਹੀਂ ਬਦਲਦੀ। ਅਸੀਂ ਪਰਮਿਸ਼ਨ ਦਿੰਦੇ ਹਾਂ। ਮੈਂ ਹਰ ਸੈਸ਼ਨ 'ਚ ਕਹਿੰਦੀ ਹਾਂ ਕਿ ਪੂਰਾ ਦਾ ਪੂਰਾ ਕੰਟਰੋਲ ਤੁਹਾਡੇ ਆਪਣੇ ਹੱਥ 'ਚ ਹੋਏਗਾ। ਜੇ ਤੁਸੀਂ ਪਰਮਿਸ਼ਨ ਦਓਗੇ ਆਪਣੇ ਆਪ ਨੂੰ ਕਿ ਮੈਂ ਇੱਦਾਂ ਬਦਲਣਾ ਹੈ, ਤਾਂ ਇਹ ਸੈਸ਼ਨ ਤੁਹਾਡੀ ਸ਼ਾਇਦ ਲਾਈਫ ਬਦਲ ਦੇਵੇਗਾ। ਬਹੁਤ ਵਾਰੀ ਆਉਂਦੇ ਆ ਬਹੁਤ ਲੋਕ, ਮੇਰਾ ਸੈਲਫ ਐਸਟੀਮ ਬੜਾ ਲੋ ਹੈ, ਮੈਨੂੰ ਟੀਚਰ ਨੇ ਬਚਪਨ ਦੇ ਵਿੱਚ ਬਹੁਤ ਮਾਰਿਆ ਜਾਂ ਮੇਰੇ ਦੋਸਤਾਂ ਨੇ ਮੈਨੂੰ ਬੁਲੀ ਕੀਤਾ, ਉਹ ਹਾਲੇ ਵੀ ਮੈਨੂੰ ਗੱਲਾਂ ਯਾਦ ਆਉਂਦੀਆਂ। ਅਸੀਂ ਹਿਪਨੌਸਿਸ ਦੇ ਵਿੱਚ ਉਹਨੂੰ ਏਜ ਰਿਗਰੈਸ਼ਨ ਕਰੀਦਾ, ਉਹਨੂੰ ਏਜ ਦੇ ਵਿੱਚ ਪਿੱਛੇ ਲੈ ਕੇ ਜਾਈਦਾ। ਜਿਸ ਏਜ ਦੇ ਵਿੱਚ ਉਹਨੂੰ ਉਹ ਟਰੋਮਾ ਹੋਇਆ ਹੁੰਦਾ, ਉਸ ਏਜ, ਉਸ ਪਾਰਟਿਕੂਲਰ ਮੂਮੈਂਟ ਨੂੰ ਰੀਲਿਵ ਕਰੀਦਾ, ਰੀਲਿਵ ਕਰਕੇ ਉਹਨੂੰ ਹੀਲ ਕਰੀਦਾ। ਉਹਦੇ ਮਾਈਂਡ ਦੇ ਵਿੱਚ ਹੀ ਹੀਲ ਕਰਨ ਤੋਂ ਬਾਅਦ ਉਹਨੂੰ ਦੁਬਾਰਾ ਰੀਫਰੇਮ ਕਰਕੇ ਫਿਊਚਰ ਪ੍ਰੋਗਰੈਸ਼ਨ ਕੀਤੀ ਜਾਂਦੀ ਹੈ ਉਸੇ ਸਿਚੁਏਸ਼ਨ ਦੀ, ਕਿ ਤੁਸੀਂ ਆਪਣਾ ਫਿਊਚਰ ਹੁਣ ਬਦਲਿਆ ਹੋਈ ਸੋਚ ਦੇ ਹਿਸਾਬ ਨਾਲ ਆਪਣਾ ਫਿਊਚਰ ਦੇਖੋ। ਜਿੱਦਾਂ ਅਸੀਂ ਸੋਚਦੇ ਹਾਂ, ਉਹੀ ਸਾਡੀ ਰਿਐਲਿਟੀ ਬਣ ਜਾਂਦੀ ਹੈ ਔਰ ਉੱਥੋਂ ਅਸੀਂ ਆਪਣੀ ਸੋਚ ਬਦਲਣ ਹੀ ਆਪਣੇ ਅੰਦਰ ਆਪਣੇ ਅੰਦਰ ਦੀ ਗਹਿਰਾਈਆਂ 'ਚ ਜਾਂਦੇ ਹਾਂ। ਤਾਂ ਹਿਪਨੌਸਿਸ ਇੱਕ ਮੈਡੀਟੇਸ਼ਨ ਦੀ ਤਰ੍ਹਾਂ ਹੈ, ਜਿਹਦੇ ਵਿੱਚ ਤੁਸੀਂ ਆਪਣੀ ਕਹਾਣੀ, ਮੈਡੀਟੇਸ਼ਨ 'ਚ ਅਸੀਂ ਅੱਖਾਂ ਬੰਦ ਕਰਦੇ ਹਾਂ, ਸਾਹ 'ਤੇ ਧਿਆਨ ਲਗਾਉਂਦੇ ਹਾਂ ਔਰ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਹਿਪਨੌਸਿਸ ਦੇ ਵਿੱਚ ਤੁਸੀਂ ਕੌਨਸ਼ੀਅਸਲੀ ਚਾਰਜ ਲੈਂਦੇ ਹੋ ਕਿ that I will be cleaning my own shit, ਮਤਲਬ ਮੈਂ ਆਪਣਾ ਜਿਹੜਾ ਨੈਗੇਟਿਵਿਟੀ ਹੈ ਉਹ ਆਪ ਸਾਫ਼ ਕਰੂੰਗਾ। ਉਹ ਰਿਸਪੌਂਸਿਬਿਲਿਟੀ ਜਦੋਂ ਤੁਸੀਂ ਆਪ ਲੈਂਦੇ ਹੋ ਤਾਂ ਤੁਸੀਂ ਹੋਰ ਜ਼ਿਆਦਾ ਇੰਪਾਵਰ ਹੁੰਦੇ ਹੋ। ਤਾਂ ਹਿਪਨੌਸਿਸ ਦੇ ਸੈਸ਼ਨਸ ਇੰਪਾਵਰਿੰਗ ਹੁੰਦੇ ਹੈ। ਮੈਂ ਬਹੁਤ ਰੈਕਮੈਂਡ ਕਰਦੀ ਹਾਂ। Age regression, inner child, aura explorations, ਬੜੀਆਂ ਸਾਰੀਆਂ ਟੈਕਨੀਕਸ ਹੈ ਜਿਨ੍ਹਾਂ ਨੂੰ ਯੂਜ਼ ਕਰਕੇ ਅਸੀਂ ਆਪਣੇ ਆਪ ਨੂੰ, ਆਪਣੀ ਸੋਚ ਨੂੰ ਬਿਹਤਰ ਬਣਾ ਸਕਦੇ ਹਾਂ। Thank you.